ਲਓ ਵੀ ਮਿੱਤਰੋ, ਸਕੀਮ ਪੈ ਰਹੀ ਹੈ।
ਕਬੂਤਰ ਫੜਨਾ ਹੈ।
ਕਬੂਤਰ ਫੜਨਾ ਹੈ। ਹੁਣ ਹੈ।
ਉਹ ਫੜਿਆ ਨਹੀਂ ਜਾਂਦਾ। ਉਹ ਫੜਿਆ ਨਹੀਂ ਜਾਂਦਾ, ਟੋਕਰਾ ਲਾ ਕੇ ਫੜਾਂਗੇ, ਜਿਵੇਂ ਉਹ ਵੀਡੀਓ ਦਿਖਾਉਂਦੇ ਹੁੰਦੇ ਆ।
ਲੱਗ ਜੂ ਪਤਾ ਵੀ ਆਹ ਰੱਸੀ ਕਰਤੀ ਤਿਆਰ। ਆਹ ਟੋਕਰੇ ਥੱਲੇ ਕਬੂਤਰ ਗਿਆ ਕਿੱਧਰ ਆਪਣਾ?
ਲੱਗ ਜੂ ਪਤਾ ਕਿ ਫੜ ਕੇ ਛੱਡਾਂਗੇ।
ਪਹਿਲਾਂ ਤਾਂ ਐਂ ਦਿਖਾਉਣੇ ਇਹਨਾਂ ਨੂੰ।
ਕਬੂਤਰ ਤਾਂ ਬੈਠਾ।
ਕਬੂਤਰ ਬੈਠਾ ਤਾਂ।
ਭਾਵੇਂ ਤੂੰ ਐਡਾ ਟੋਕਰਾ ਭਾਵੇਂ ਬੰਦਾ ਫੜ ਲਓ ਇਹਦੇ ਨਾਲ।
ਉਹ ਜੇ ਇਹਦੇ ਨਾਲ ਨੀਰਾ ਪਾਉਣਾ ਹੋਵੇ ਕਿਵੇਂ ਪਾਏਗਾ? ਚੱਕ ਕੇ ਦਿਖਾਈ।
ਚਾਰ ਚਾਰ ਬੰਦੇ ਚਾਹੀਦੇ ਆ।
ਤੇ ਚੱਕ ਲਾ ਚੱਕੀ।
ਭਾਵੇਂ ਭਾਰਾ ਹੀ ਬੜਾ ਨਾ ਹੋਵੇ।
ਹੈ। ਫੌਜੀ ਕਹਿੰਦਾ ਨੂੰ ਟਾਇਰ ਲਵਾਉਣੇ ਪੈਂਦੇ ਟੋਕਰੇ ਨੂੰ।
ਯਾਰ ਭੈਣਾ।
ਲਾ ਵੀ ਐਡਾ ਟੋਕਰਾ ਹੈ, ਤੇ ਤੁਸੀਂ ਐਂ ਦੇਖ ਲਓ ਵੀ ਕਿਹੜੇ ਹਿਸਾਬ ਨਾਲ ਹੁਣ ਇਹਦੇ ਥੱਲੋਂ ਕਬੂਤਰ ਫੜਨਾ ਹੈ। ਲੈ ਵੀ ਲਾ ਸਕੀਮ, ਇਹਦੇ ਕਿਵੇਂ ਡੰਡਾ ਜਿਹਾ ਲਾਵਾਂਗੇ?
ਲੈ ਫੌਜੀ, ਡੰਡਾ ਲਈ ਜਾ ਕੇ ਕੋਈ ਇੱਥੇ ਚੱਕੀ ਡੰਡਾ।
ਇਹਦੇ ਚੱਕ ਲੈਨੇ ਕੋਈ।
ਉਹ ਲਿਆਉਂਦਾ ਲਿਆਉਂਦਾ।
ਛੋਟਾ ਰੱਖਣਾ ਪੈਣਾ ਜੀ। ਆਹ ਲਾ ਕੇ ਦੇਖੀ।
ਇਹਦਾ ਬਾਹਲਾ ਛੋਟਾ ਬਾਈ, ਕਬੂਤਰ ਵੜੂ ਕਿੱਧਰ ਦੀ?
ਅੱਛਾ, ਲੈ ਵੀ ਲੱਗ ਜੂ ਪਤਾ ਅੱਜ। ਇਹ ਕਬੂਤਰ ਰਹਿ ਗਿਆ ਵਿਚਾਰਾ ਕੱਲਾ ਇੱਥੇ, ਤੇ ਕਬੂਤਰ ਨੂੰ ਐਡਾ ਨਹੀਂ ਓਏ, ਉਹਦੀ ਨਿਕਲ ਜੂ ਬਾਹਰ।
ਤਾਂ ਇਹ ਨਾ ਮੈਂ ਇਹ ਨਾ ਮੁੜ ਕੇ ਗੱਲ ਸੁਣ, ਇਹ ਨਾ ਮੁੜ ਕੇ।
ਐਡਾ ਨਹੀਂ।
ਨਹੀਂ ਭੈਣ, ਐਡਾ ਲਾਤਾ ਇਹ ਤੇ ਕਬੂਤਰ ਫੜਦੇ ਫੜਦੇ ਕਬੂਤਰ ਦੀ ਧੌਣ ਤੇ ਵੱਜਾ ਇਹ ਫੇਰ।
ਹੋਰ ਯਾਰ, ਨਿੱਕਾ ਜਿਹਾ ਉਹ ਬਸ ਬੜੇ ਦੰਦ ਨਾਲ ਨੇ ਖਿੱਚਿਆ ਜਾਵੇ, ਐਡਾ ਤਾਂ ਉਹੀ ਹੋ ਜੂਗਾ। ਇਹ ਸ਼ਾਇਦ ਇਹ ਤਾਂ ਫੇਲ ਆ ਸੌਦਾ।
ਅਜੇ ਸੈਟਿੰਗ ਕਰ ਰਹੇ ਹੈ।
ਇਹ ਐਡਾ ਕੀ ਹੋਵੇ, ਇਹ ਐਡਾ ਕੁ ਬਸ, ਐਡੇ ਤਾਂ ਉਹਦੀ ਨਿਕਲ ਜੂ ਕਬੂਤਰ। ਲਓ ਵੀ ਮਤਲਬ ਹੁਣ ਹੋਰ ਕੋਈ ਚੀਜ਼ ਦੇਖਦੇ ਆਪਾਂ। ਹੋਰ ਮੁੜ ਕੇ ਤਾਂ ਤੂੰ ਤੇਰਾ ਵੱਜੇ ਯਾਰ। ਕਬੂਤਰ ਕੱਲਾ ਸੀਗਾ, ਹੁਣ ਇਹਨੂੰ ਬਠਿੰਡੇ ਭੇਜਦੇ ਹਾਂ, ਉੱਥੇ ਕੋਠੀ 'ਚ ਚਾਰ ਪੰਜ ਕਬੂਤਰ ਨੇ, ਉੱਥੇ ਵਗ ਜੂਗਾ।
ਉਹ ਨਾ ਠੀਕ ਹੈ ਯਾਰ।
ਛੋਟਾ ਲਾ, ਹਾਂ, ਜਮਾ ਡੰਨਾ ਡਾਊਨ ਹੋ ਜੇ ਵਧੀਆ।
ਐਡੇ ਥੱਲੇ ਨੇ ਆਉਣਾ ਨਹੀਂ ਬਈ, ਐਡੇ ਥੱਲੇ ਨੇ ਆਉਣਾ ਨਹੀਂ।
ਹੈਂ?
ਥੱਲੇ ਹੁਣ ਬੜ ਦਾਣੇ ਨਹੀਂ ਦਿਸਣੇ ਉਹਨੂੰ,
ਐਡੇ ਥੱਲੇ ਵੜਨੇ ਨੀ ਉਹਨੇ।
ਫਿਰ ਆਹ ਸਹੀ ਹੈ।
ਦਾਣੇ ਨਹੀਂ ਦਿਸਣੇ ਉਹਨੂੰ।
ਹਾਂ, ਇਹ ਇਦੋਂ ਆਪਣੇ।
ਥੋੜਾ ਹੋਰ ਕਰ ਲਾ ਫੌਜੀ, ਥੋੜਾ ਹੋਰ ਕਰ
ਨਹੀਂ ਨਹੀਂ, ਛੋਟਾ ਫਿਰ ਬਾਹਲਾ ਛੋਟਾ ਹੋ ਜਾਊਗਾ ਨਾ, ਫਿਰ ਥੱਲੇ ਨਹੀਂ ਆਉਣਾ।
ਨਹੀਂ ਕੁਛ ਹੁੰਦਾ ਗੁਰੂ, ਥੋੜਾ ਜਿਹਾ ਛੋਟਾ ਕਰ ਲੈਨੂੰ ਮੈਂ।
ਹੋਰ ਛੋਟਾ ਕਰੀਏ ਇੱਥੋਂ।
ਆਹ ਜਿੱਥੇ ਉਹ ਲੱਤ ਹੈ। ਹਾਂ, ਅਰੇ ਲੈ ਵੀ ਪਤਾ ਲੱਗ ਜੂ ਹੁਣ ਸਕੀਮਾਂ ਦਾ ਕੀ ਬਣਦਾ ਕੀ ਨਹੀਂ, ਹੈ ਨਾ? ਹੈ ਕਿੱਥੇ ਕਬੂਤਰ ਵੀ ਹੈ? ਇੱਥੇ ਜੇ ਬੈਠਾ ਹੋਊ ਯਾਰ, ਦਿਸ ਨਹੀਂ ਰਿਹਾ। ਕਿਹੜੇ ਤੇ? ਹੋ ਬੈਠਾ ਜੀ, ਤੇ ਹੋ ਬੈਠਾ। ਉਹਨੂੰ ਲੈ ਕੇ ਜਾਣਾ ਹੁਣ ਬਠਿੰਡੇ, ਜੇ ਫੜਿਆ ਗਿਆ ਤਾਂ। ਤੇ ਉੱਥੇ ਕੋਠੀ ਉੱਤੇ ਹੈਗਾ ਪੰਜ ਸੱਤ, ਵਿਚਾਰਾ ਇਕੱਲਾ ਰਹਿ ਗਿਆ ਇੱਥੇ। ਇਹ ਕਬੂਤਰ ਕਿਹੜਾ ਹੈ?
ਆਹ ਤੂੰ ਇਹ ਉਹ ਵਿਚਾਰੇ ਕਿਉਂ ਲੜਾਉਂਦਾ ਫੌਜੀ
ਹੈ ਓਏ, ਕਿਹੜਾ ਹੈ?
ਹਾਂਜੀ।
ਚੀਨਾ ਕਿ ਕਿਹੜਾ ਆਪਣੇ?
ਹੈ
ਬਾਹਰ ਲਾ ਆਸਟ੍ਰੇਲੀਅਨ ਬਾਹਰਲੀ ਬਰੀਡ ਹੈ।
ਹੈ?
ਤੇਰੀ।
ਲੈ ਵੀ ਪਾ ਦਾਣਾ ਇਹਦੇ ਵਿੱਚ। ਇੱਥੇ ਨਾ ਐਂ ਕਰੋ, ਮੇਰੀ ਗੱਲ ਸੁਣ, ਜਦੋਂ ਐਂ ਤਾਂ ਨੂੰ ਵੱਜੂ ਇਹਦਾ ਛਾਲਾ,
ਮਾੜਾ
ਨਹੀਂ ਤਾਂ ਬਾਈ ਐ ਖਿੱਚ
ਪਤਾ ਲੱਗ ਜੂਗਾ।
ਐਕਸਪੈਰੀਮੈਂਟ ਕਰ ਲੈਣਾ, ਮਾੜਾ ਕਰਕੇ ਦੇਖਣਾ ਇੱਕ ਵਾਰੀ,
ਕੇ
ਇਹਨੂੰ ਐਂ ਰੱਖੋ ਬਸ, ਰੱਸੀ ਵੀ ਨਾ ਹੱਲੇ।
ਇੱਕ ਵਾਰੀ ਮਾੜਾ ਖਿੱਚ ਕੇ ਤਾਂ ਦੇਖ,
ਹਾਂ, ਤਿਆਰੀ ਕਰੋ। ਏ 1 2 3 4।
ਕੀ ਨਾ ਟੁੱਟ ਜੇ।
ਭਾਂ ਚੋ ਰੱਸੀ ਵਧੀ ਜਾਂਦੀ ਆ ਯਾਰ।
ਚਿੰਗਮ ਵਾਲੇ ਤਾਂ ਨਹੀਂ ਰੱਸੀ।
ਹਾਂ, ਕਾਮਯਾਬ ਹੈ, ਕਾਮਯਾਬ ਹੈ।
ਠੀਕ ਹੈ ਫਿਰ।
ਲਓ ਜੀ, ਇਹਦੇ ਥੱਲੋਂ ਦੀ ਗੱਲ ਆ ਸਹਿਜ, ਇਹ ਥੱਲੋਂ ਦੀ ਗੱਲ ਆ ਓਏ ਪੈਪ ਦੇ।
ਰੱਸੀ ਖਿੱਚ ਕੇ ਰੱਖਣੀ ਪਊਗੀ ਹਨਾ। ਹੈ ਫਿਰ ਖਿੱਚੀ ਨਹੀਂ ਜਾਣੀ ਬਈ, ਉਹ ਤਣੀ ਜਾਂਦੀ ਆ।
ਨਹੀਂ ਨਹੀਂ, ਫਿਰ ਜਦੋਂ ਆਪਾਂ ਐਂ ਖਿੱਚਾਂਗੇ, ਜੋ ਉੱਚੀ ਹੋਊਗੀ ਰੱਸੀ।
ਇਹ ਅਗਰ ਅਸੀਂ ਤਾਂ ਕਰ ਦਈਏ ਨਾ, ਤਾਂ ਕਰ ਦਈਏ, ਛੇਤੀ ਖਿੱਚੀ ਜਾਣੀ ਹੈ।
ਤਾਂ ਕਿਤੇ ਕਰ ਦਈਏ ਓਏ?
ਐ ਕਰ।
ਨਹੀਂ ਤਾਂ ਅਰਜੂ ਟੋਕਰੇ 'ਚ
ਨਹੀਂ, ਕਿਵੇਂ ਇੰਨੀ ਸਪੀਡ ਕਿਵੇਂ ਅੜ ਜੂ ਯਾਰ?
ਮੈਨੂੰ ਪਤਾ ਲੱਗ ਗਿਆ, ਤੂੰ ਖਿੱਚ ਕੇ ਮੈਂ ਕਰਕੇ ਦੇਖ ਲੈ, ਦੇਖ ਲੈ, ਦੇਖ ਲੈ ਕਰਕੇ ਤੂੰ
ਨਹੀਂ ਨਹੀਂ, ਥੱਲੇ ਸਹੀ ਹੈ, ਸਹੀ ਹੈ, ਥੱਲੇ ਥੱਲੇ। ਚਲੋ ਕੋਈ ਨਹੀਂ, ਇਹ ਤਾਂ ਐਕਸਪੈਰੀਮੈਂਟ ਹੀ ਚੱਲ ਰਿਹਾ।
ਟੇਢਾ ਕਰ ਇਧਰ ਨੂੰ।
ਤਾਂ ਆਪਾਂ ਕਰਕੇ ਦੇਖਣਾ।
ਪਰੇ ਹੋ ਜਾ, ਜਿਵੇਂ ਤੂਫਾਨ ਆਉਂਦਾ ਹੁੰਦਾ।
ਖਿੱਚੀ।
ਦੇਖੀ,
ਭਾਵੇਂ ਰੱਸੀ ਵੇਖ ਮੇਰੇ ਦੁੱਗਣੀ ਆ ਵੇਖ ਆ ਆ ਐ ਦੇਖਦਾ ਇੱਕਦਮ ਥੱਲੇ ਇੱਕਦਮ ਡਿੱਗੂਗਾ।
ਨਹੀਂ ਨਹੀਂ, ਥੱਲੇ ਸਹੀ ਹੈ। ਪਤਾ ਕੀ ਹੈ, ਜਦੋਂ ਜਦੋਂ ਰੱਸੀ ਉੱਪਰ ਨੂੰ ਜਾਊ ਨਾ, ਉਹਨੂੰ ਪਤਾ ਲੱਗ ਜਾਊ, ਪਹਿਲਾਂ ਹੀ ਉੱਡ ਜਾਊ।
ਹਾਂ, ਛੇਤੀ ਕਰ ਓਏ, ਛੇਤੀ ਕਰ।
ਉਹ ਆ ਗਿਆ,
ਉਹ ਜੀ ਇੱਧਰ ਨੂੰ ਕਰਕੇ ਰੱਖ, ਇੱਧਰ ਨੂੰ, ਇੱਧਰ ਨੂੰ ਜਾ ਕੇ ਰੱਖ, ਇੱਥੇ ਇੱਥੇ ਇੱਥੇ।
ਉਹ ਆਓ ਆਓ ਕਰੀ ਜਾਂਦਾ। ਕੁੱਕੜ ਨੂੰ, ਕੁੱਕੜ ਨੂੰ ਕਰ ਦਿੰਦੇ ਆਓ ਆਓ ਆਓ। ਹੈ ਜੀ, ਆ ਜਾਣਾ ਜੀ ਇਹਨੇ।
ਆਓ ਆਓ ਭੈਣ ਦਾ ਯਾਰ ਬੱਕਰੀ, ਆਓ ਆਓ ਆਓ।
ਬੱਕਰੀ ਨੂੰ ਵੀ ਨਹੀਂ ਕਰਦੇ ਹੁੰਦੇ, ਉਹਨੂੰ ਕਰਦੇ ਨੇ ਕੁੱਕੜ ਨੂੰ।
ਲੰਮਾ ਹੋ ਗਿਆ ਹੁਣੇ ਬਸ ਯਾਰ, ਹੱਦ ਹੋ ਗਈ ਥੋੜੀ ਯਾਰ।
ਇਹ ਮੈਂ ਕਹਿੰਦਾ ਸੀਗਾ, ਦੇਖੀ ਜਦੋਂ ਐਂ ਖਿੱਚਾਂਗੇ ਨਾ, ਇਹ ਆ ਦੇ ਆਇਓ ਵੀ ਪਹਿਲਾਂ ਟਾਈਟ ਕਰਕੇ ਰੱਖਣੀ ਪਊ ਨੂੰ।
ਹੈਂ। ਨਹੀਂ, ਆਪਾਂ ਹੌਲੀ ਹੌਲੀ ਖਿੱਚਾਂਗੇ ਨਾ। ਹਾਂ, ਟਾਈਟ ਕਰਕੇ ਪਹਿਲਾਂ ਬੰਨ ਦਿੰਦੇ ਆ ਪਹਿਲਾਂ ਹੀ। ਹਜਾ ਇੱਕ ਮਿੰਟ ਛੱਡੀ ਬਾਈ, ਇਹ ਨਾ ਬੰਨ ਦਿੰਦੇ ਪੌੜੀ ਨਾਲ।
ਲੈ ਵੀ ਮਿੱਤਰ, ਹੁਣ ਤੁਹਾਨੂੰ ਦਿਖਾਉਂਦੇ ਅਗਲਾ ਕੀ ਬਣਦਾ। ਬੰਦਾ ਬੈਠਾ ਹੈ, ਇਹ ਉਹ ਬੰਦਾ ਰੱਸੀ ਫੜੀ ਬੈਠਾ ਹੈ, ਰੱਸੀ ਪਾਈ ਹੋਈ ਹੈ ਤੇ ਕਬੂਤਰ ਦੇਖਦੇ ਆ ਗੱਡੀ ਦੇ ਉੱਲੇ ਆ ਗਿਆ। ਤੇ ਇਹਨੂੰ ਦੇਖਣ ਵਾਸਤੇ CCTV ਜਿਹੜੇ ਫਾਰਮ ਦੇ ਉੱਤੇ ਲੱਗੇ ਹੋਏ ਆ, ਉਹਦੇ ਵਿੱਚ ਹੀ ਦੇਖਦਾ ਹਾਂ ਯਾਰ। ਦਿਸ ਨਹੀਂ ਰਿਹਾ। ਅੱਛਾ, ਉਹ CCTV ਕੈਮਰੇ ਰਾਹੀਂ ਦੂਰ ਬੈਠਾ ਦੇਖੀ ਜਾਂਦਾ। ਮੈਂ ਚੂਰ ਨੂੰ ਜਾ ਕੇ ਤੁਹਾਨੂੰ ਦਿਖਾਉਣਾ ਤੇ ਜੁੜੇ ਰਹੋ ਆਕਾਸ਼ਵਾਣੀ ਦੇ ਬਠਿੰਡਾ ਕੇਂਦਰ ਨਾਲ। ਤਾਂ ਉਹ ਬੈਠਾ ਵੀ ਕਬੂਤਰ ਹੋਣਾ ਟੋਕਰੇ ਥੱਲੇ ਆਊਗਾ ਕਿ ਨਹੀਂ ਆਊਗਾ। ਕਬੂਤਰ ਫੜਨ ਦੀ ਪੂਰੀ ਤਿਆਰੀ ਹੈ। ਉਹ ਫਿਰਦਾ ਦੂਰ ਦੂਰ ਵੀ ਆ ਜਾ ਟੋਕਰੇ ਕੰਨੀ, ਟੋਕਰਾ ਇੱਥੇ ਹੈ। ਲੈ ਵੀ ਕਬੂਤਰ ਟੋਕਰੇ ਤੋਂ ਫਿਰ ਦੂਰ ਵਗ ਗਿਆ। ਹੁਣ ਜਿਹੜਾ ਉਹ ਕੈਮਰਾ ਲੱਗਿਆ ਆਹ ਬੜਾ ਵੱਡਾ ਮੈਚ ਲੱਗਿਆ ਫਿਰ ਤੜਕੇ 4:30 ਵਜੇ ਦਾ। ਕੈਮਰੇ ਵਿੱਚ ਹੀ ਦੇਖੀ ਜਾਂਦੇ, ਉਧਰ ਗੁਰੀ ਦੇਖੀ ਜਾਂਦਾ
ਕੈਮਰੇ ਤੋਂ ਬਾਹਰ ਹੋ
ਕੈਮਰੇ ਦੇ ਬਾਹਰ ਹੋ ਗਿਆ ਮੈਂ।
ਹੈ। ਕੈਮਰਾ ਬਾਹਰ ਹੋ ਗਿਆ।
ਬਾਹਰ ਉਹ ਸਾਹਮਣੇ ਬੱਟ ਤੇ ਚੜ ਕੇ ਬੰਨ ਤੇ
ਹਾਂ, ਦੇਖੋ ਜੀ, ਕੈਮਰਾ ਲੱਗਿਆ ਹੋਇਆ। ਚਲੋ।
ਗਿਆ ਗਿਆ ਗਿਆ, ਨੇੜੇ
ਟੋਕਰੇ ਟੋਕਰੇ ਥੱਲੇ ਗਿਆ, ਟੋਕਰੇ।
ਨਹੀਂ ਨਹੀਂ, ਇਧਰ
ਨੇੜੇ ਹੀ ਹੈ। ਮੈਂ ਚੱਲ ਗਿਆ ਗਿਆ
ਦਿਸਦਾ ਨਹੀਂ ਮੈਨੂੰ ਤਾਂ।
ਗਿਆ
ਲਾਈਟ ਬਣਾ ਲੈ, ਬਹੁਤ ਲਾਈਟ ਹੋਏ। ਉਹ ਦਿਸ ਰਿਹਾ ਗੱਲ ਬਾਕੀ ਗਿਆ ਟੋਕਰੇ ਨੇੜੇ।
ਗਿਆ ਗਿਆ ਗਿਆ।
ਉਹ ਰੌਲਾ ਨਾ ਪਾਓ, ਸੌ ਮਾਰਾ ਜੀ ਯਾਰ।
ਤੇ ਉਹ ਬੈਠਾ ਬੰਦਾ ਤੇ ਗੱਡੀ ਉੱਲੇ ਆ ਗਿਆ ਕੰਮ। ਗਿਆ ਓਏ, ਸਾਨੂੰ ਕੈਮਰੇ 'ਚ ਪਤਾ ਨੇੜੇ ਨੇੜੇ ਦਾ ਫਿਰਦਾ ਹਨਾ।
ਹੂੰ।
ਗਿਆ ਨਹੀਂ ਗਿਆ। ਅਰੇ ਉਹ ਖੜਾ। ਉੱਥੇ ਹੀ ਖੜੀ ਬਾਹਰ ਦਾਣੇ ਛੱਡਤੇ ਨਾ ਜਿਹੜੇ ਕਾਲਿਆ।
ਬਾਲੇ ਨਹੀਂ ਛੱਟੇ ਬਾਹਰ ਤੇ ਗਿਣਵੇਂ ਆ ਤਾਂ ਭੱਗ ਜਾ ਅੰਦਰ ਕਿਰਾਂ ਕਿਰਾਂ 30 ਆਇਆ ਹੈ।
ਹੈਂ?
ਤੇ ਜਾਣ ਦੇ ਕਿਰਾਂ।
ਤੇ ਇਹ ਪੂਰਾ।
ਚੱਲ ਚੱਲ ਚੱਲ, ਛਾਂ 'ਚ ਨਹੀਂ ਜਾਂਦਾ ਉਹ, ਧੁੱਪੇ ਧੁੱਪੇ।
ਜਾਊਗਾ ਜਾਊਗਾ ਭੈਣ ਦੀ ਨਾ।
ਪਰੇ ਨੂੰ ਫਿਰ ਪਰੇ ਨੂੰ ਮੂੰਹ।
ਹਾਂ, ਗਿਆ। ਗਿਆ।
ਧੌਣ ਤੇ ਨਾ, ਧੌਣ ਤੇ ਨਾ ਸਿੱਟਦੀ ਟੋਕਰਾ।
ਹਾਂ, ਹੁਣ ਜਮਾ ਗਿਆ। ਖਿੱਚ ਲਾ ਉਹ ਖਿੱਚ ਲਾ, ਖਿੱਚ ਲਾ। ਹੈਂ? ਉਹ ਹੋ ਗਈ ਤਿਆਰੀ ਮਿੱਤਰੋ ਹੁਣ ਪੂਰੀ। ਦੁਬਾਰੇ ਜਾਊਗਾ ਢਾ ਕੇ। ਦਾਣੇ ਤਾਂ ਦੇਖਿਆ ਨਾ।
ਦਾਣੇ ਥੱਲੇ ਕਰਿਆ ਉਹਦੀ, ਦਾਣੇ ਸਟੋਰ ਬਹੁਤ ਪਿਆ ਇੱਥੇ।
ਗਿਆ।
ਕੰਮ ਉਹ ਹੋ ਗਿਆ ਸੀਗਾ, ਮੈਨੂੰ ਪਹਿਲਾਂ ਖਿੱਚ ਰੱਸੀ ਨਾਲ ਹੱਥ ਪਾ ਲਿਆ ਸੀ।